ਕਿ ਬਾਦਲਾਂ ਦੇ, ਕੈਪਟਨਾਂ ਦੇ, ਮਜੀਠੀਆਂ ਦੇ, ਮਲੂਕਿਆਂ ਦੇ, ਇਹਨਾਂ ਦੇ ਟੱਬਰਾਂ ਨੂੰ ਕਹਿ ਦਿਓ, ਇਹਨਾਂ ਦੇ ਜਵਾਕਾਂ ਨੂੰ ਕਹਿ ਦਿਓ ਕਿ ਆਪਣੇ ਬੋਰੀਏ ਬਿਸਤਰੇ ਗੋਲ ਕਰਕੇ, ਬੰਦ ਕਰਕੇ ਬੋਰੀਏ ਬਿਸਤਰੇ ਆਪਣੇ ਘਰਾਂ ਨੂੰ ਜਾਓ। ਕਦੇ ਕਾਂਗਰਸ ਬੋਲੀ? ਨਾ ਨਾ। ਬਾਬਾ ਐਸੇ ਭਗਵੰਤ ਮਾਨ ਨੂੰ ਗਾਲਾਂ ਕੱਢੋ, ਤੜਕੇ ਉੱਠ ਕੇ ਗਾਲਾਂ ਕੱਢੋ। ਜੇ ਸੁਖਬੀਰ ਬਾਦਲ ਬਣ ਜੇ ਮੁੱਖ ਮੰਤਰੀ, ਕੋਈ ਪ੍ਰੋਬਲਮ ਨਹੀਂ। ਪ੍ਰਤਾਪ ਬਾਜਵਾ ਜਾਂ ਕੈਪਟਨ ਵਰਗੇ ਲੁਟੇਰੇ ਬਣ ਜਾਣ ਤਾਂ ਕੋਈ ਪ੍ਰੋਬਲਮ। ਭਗਵੰਤ ਮਾਨ ਬਣ ਗਿਆ, ਬਹੁਤ ਮਾੜੀ ਗੱਲ ਹੈ ਵੀ, ਬਹੁਤ ਮਾੜੀ ਗੱਲ ਹੈ। ਇਹਨਾਂ ਨੂੰ ਇਹੀ ਬਰਦਾਸ਼ਤ ਨਹੀਂ ਹੋ ਰਿਹਾ ਕਿ ਆਮ ਘਰਾਂ ਦਾ ਮੁੰਡਾ ਮੁੱਖ ਮੰਤਰੀ ਕਰ ਕਿਉਂ ਬਣ ਗਿਆ, ਆਮ ਘਰਾਂ ਦੇ ਮੁੰਡੇ ਆ ਮੰਤਰੀ ਕਿਉਂ ਬਣ ਗਏ, ਐਮਐਲਏ ਕਿਉਂ ਬਣ ਗਏ। ਤਰਤਾਲੀ ਹਜ਼ਾਰ ਮੈਂ ਨੌਕਰੀਆਂ ਦਿੱਤੀਆਂ, ਕਦੇ ਕਾਂਗਰਸ ਬੋਲੀ? ਗੋਇੰਦਵਾਲ ਸਾਹਿਬ ਵਾਲਾ ਥਰਮਲ ਪਲਾਂਟ ਖਰੀਦ ਲਿਆ, ਕਦੇ ਕਾਂਗਰਸ ਬੋਲੀ? ਛੇ ਸੌ ਯੂਨਿਟ ਤੁਹਾਨੂੰ ਬਿਜਲੀ ਦਾ ਬਿੱਲ ਜ਼ੀਰੋ ਆਉਂਦਾ ਹੋਊਗਾ ਬਹੁਤ ਸਾਰੇ ਘਰਾਂ ਨੂੰ, ਕਦੇ ਕਾਂਗਰਸ ਬੋਲੀ? ਇੱਕ ਕਰੋੜ ਰੁਪਇਆ ਸ਼ਹੀਦ ਫੌਜੀ ਨੂੰ, ਜਵਾਨ ਨੂੰ ਮਾਨ ਸਨਮਾਨ ਉਹਦੀ ਕੁਰਬਾਨੀ ਦਾ, ਰੱਬ ਨਾ ਕਰੇ ਸ਼ਹੀਦੀ ਹੋ ਜੇ, ਕਦੇ ਕਾਂਗਰਸ ਬੋਲੀ? ਸੋਲਾਂ ਟੋਲ ਪਲਾਜ਼ੇ ਬੰਦ ਕਰਾਤੇ, ਸੱਠ ਲੱਖ ਰੁਪਇਆ ਹਰ ਰੋਜ਼ ਪੰਜਾਬੀਆਂ ਦਾ ਬਚਣ ਲੱਗ ਗਿਆ, ਕਦੇ ਕਾਂਗਰਸ ਬੋਲੀ? ਨਾ ਨਾ। ਬਾਬਾ ਐਸੇ ਭਗਵੰਤ ਮਾਨ ਨੂੰ ਗਾਲਾਂ ਕੱਢੋ, ਤੜਕੇ ਉੱਠ ਕੇ ਗਾਲਾਂ ਕੱਢੋ। ਉਹੀ ਐਵੇਂ ਹੀ ਲੱਗੀ ਜਾਂਦੇ। ਜਿੰਨਾ ਚਿਰ ਤੁਸੀਂ ਮੇਰੇ ਨਾਲ ਹੋ, ਮੈਨੂੰ ਕੋਈ ਫਿਕਰ ਨਹੀਂ, ਜੋ ਮਰਜ਼ੀ ਕਰੀ ਜਾਣ, ਗਾਲਾਂ ਤੜਕੇ ਕੱਢਣ ਲੱਗ ਜਾਂਦੇ। ਹਾਂ, ਜੇ ਸੁਖਬੀਰ ਬਾਦਲ ਬਣ ਜੇ ਮੁੱਖ ਮੰਤਰੀ, ਕੋਈ ਪ੍ਰੋਬਲਮ ਨਹੀਂ। ਪ੍ਰਤਾਪ ਬਾਜਵਾ ਜਾਂ ਕੈਪਟਨ ਵਰਗੇ ਲੁਟੇਰੇ ਬਣ ਜਾਣ ਤਾਂ ਕੋਈ ਪ੍ਰੋਬਲਮ। ਭਗਵੰਤ ਮਾਨ ਬਣ ਗਿਆ, ਬਹੁਤ ਮਾੜੀ ਗੱਲ ਹੈ ਵੀ, ਬਹੁਤ ਮਾੜੀ ਗੱਲ ਹੈ ਵੀ, ਬਹੁਤ ਮਾੜੀ। ਕਮਾਲ ਹੈ ਯਾਰ। ਉਹ ਜਿਨ੍ਹਾਂ ਦੇ ਪਿਓ ਸਮਗਲਿੰਗ ਕਰਦੇ ਰਹੇ ਆ ਸੋਨੇ ਦੇ ਬਿਸਕੁਟਾਂ ਦੀ, ਉਹ ਸਾਡੇ ਤੇ ਸਵਾਲ ਉਠਾਉਂਦੇ ਆ ਯਾਰ। ਅਸੀਂ ਤਾਂ ਭਾਈ ਅਸੀਂ ਸੋਨੇ ਦੇ ਬਿਸਕੁਟਾਂ ਵਾਲੇ ਨਹੀਂ ਹੈਗੇ, ਅਸੀਂ ਤਾਂ ਆਟੇ ਦੇ ਬਿਸਕੁਟਾਂ ਵਾਲੇ ਆ। ਦੀਵਾਲੀ ਵੇਲੇ ਬੇਬੇ ਪੀਪਾ ਭਰਵਾ ਕੇ ਲਿਆਉਂਦੀ ਹੁੰਦੀ ਸੀ ਬਸ। ਇਹਨਾਂ ਨੂੰ ਇਹੀ ਬਰਦਾਸ਼ਤ ਨਹੀਂ ਹੋ ਰਿਹਾ ਕਿ ਆਮ ਘਰਾਂ ਦਾ ਮੁੰਡਾ ਮੁੱਖ ਮੰਤਰੀ ਕਰ ਕਿਉਂ ਬਣ ਗਿਆ, ਆਮ ਘਰਾਂ ਦੇ ਮੁੰਡੇ ਆ ਮੰਤਰੀ ਕਿਉਂ ਬਣ ਗਏ, ਐਮਐਲਏ ਕਿਉਂ ਬਣ ਗਏ। ਇੱਥੇ ਤਾਂ ਅਸੀਂ ਬਣਦੇ ਹੁੰਦੇ ਆ। ਉਹਨਾਂ ਕੋਲੇ ਉਹੀ ਦੋ ਤਿੰਨ ਪਜਾਮੀਆਂ ਨੇ। ਕਈਆਂ ਨੇ ਤਾਂ ਮੁੱਖ ਮੰਤਰੀ ਬਣਨ ਦੀ ਸਹੁੰ ਚੱਕਣ ਵਾਸਤੇ ਪਜਾਮੀਆਂ ਸਮਾ ਰੱਖੀਆਂ ਸੀ, ਪਰ ਲੋਕਾਂ ਨੇ ਨਹੀਂ ਚੁਕਾਈ। ਇਹ 'ਚ ਮੇਰਾ ਕੀ ਕਸੂਰ ਹੈ ਬਈ? ਸੋ ਇਸ ਕਰਕੇ ਮੈਂ ਕਹਿਣਾ ਕਿ ਇਹਨਾਂ ਦੀ ਬੁਖਲਾਹਟ ਜਿਹੜੀ ਹੈ ਉਹ ਇਹ ਹੈ ਕਿ ਆਮ ਘਰਾਂ ਦੇ ਲੋਕ ਕਿਉਂ ਅੱਗੇ ਆ ਗਏ, ਅਸੀਂ ਤਾਂ ਫਿਰ ਐਂ ਕਰਾਂਗੇ। ਕੇਜਰੀਵਾਲ ਵੀ ਆਮ ਘਰ ਤੋਂ ਹੈ। ਜੇ ਪੈਸੇ ਕਮਾਉਣੇ ਹੁੰਦੇ, ਕੇਜਰੀਵਾਲ ਆਈਆਰਐਸ ਅਫਸਰ ਹੈ, ਇਨਕਮ ਟੈਕਸ ਦਾ ਕਮਿਸ਼ਨਰ। ਉਹਦੀ ਘਰ ਵਾਲੀ ਵੀ ਆਈਆਰਐਸ ਅਫਸਰ ਹੈ, ਸੁਨੀਤਾ, ਇਨਕਮ ਟੈਕਸ ਦੀ ਕਮਿਸ਼ਨਰ। ਮੈਂ ਵੀ ਬਹੁਤ ਮਸ਼ਹੂਰ ਕਲਾਕਾਰ ਸੀ, ਮੈਂ ਕੋਈ ਮਤਲਬ ਕੋਈ ਫੇਲ ਕਲਾਕਾਰ ਤਾਂ ਮੈਂ ਹੈ ਨਹੀਂ ਸੀਗਾ। ਅਸੀਂ ਸਾਰਾ ਕੁਝ ਛੱਡ ਕੇ ਕਿਉਂ ਆ ਗਏ? ਇਹਨਾਂ ਦੀ ਗਾਲਾਂ ਖਾਣ ਵਾਸਤੇ ਆ ਗਏ ਜਾਂ ਇੱਥੇ ਪੈਸੇ ਕਮਾਉਣ ਆ ਗਏ?
ਉਹ ਪੈਸੇ ਕਮਾਉਣੇ ਹੁੰਦੇ, ਅਸੀਂ ਆਪਦੀ ਕਲਾ ਨਾਲ ਕਮਾ ਲੈਂਦੇ, ਅਸੀਂ ਆਪਦੀਆਂ ਨੌਕਰੀਆਂ ਤੋਂ ਕੇਜਰੀਵਾਲ ਕਮਾ ਲੈਂਦਾ। ਅਸੀਂ ਇਹਨਾਂ ਦੀ ਲੁੱਟ ਰੋਕਣ ਆਏ ਆ। ਆਹੀ ਦੁੱਖ ਹੈ ਕਿ ਆਪ ਤਾਂ ਇਹ ਕਮਾਉਂਦੇ ਨਹੀਂ, ਸਾਡੇ ਵਾਲੀ ਕਮਾਈ ਬੰਦ ਕਰਤੀ, ਆਹੀ ਪੰਗਾ ਇਹਨਾਂ ਨੂੰ ਬਸ। ਹਰ ਗੱਲ ਪੈਸੇ ਪਿੱਛੇ ਨਹੀਂ ਹੁੰਦੀ। ਮੇਰੇ ਵਰਗੇ ਕਮਲੇ ਨੂੰ ਕਿਹਾ ਕਿਸੇ ਨੇ, ਕਹਿੰਦਾ ਜਿੰਨਾ ਸਮਾਂ ਤੂੰ ਇੱਧਰ ਲਾਇਆ ਆਪਣੇ ਕੰਮ ਕਾਰ ਤੇ ਲਾ ਲੈਂਦਾ, ਹੁਣ ਤੱਕ ਤੂੰ ਮੇਰੇ ਮਿੱਤਰਾ ਪੈਸੇ ਬਹੁਤ ਕਮਾ ਲੈਂਦਾ, ਪੈਸੇ ਨਾਲ ਪੋਜੀਸ਼ਨ ਬਣਦੀ, ਕੋਈ ਕਾਰੋਬਾਰ ਚਲਾ ਲੈਂਦਾ, ਧਨੀਆਂ ਦੀ ਸੂਚੀ ਵਿੱਚ ਤੂੰ ਵੀ ਆਪਣਾ ਨਾਂ ਲਿਖਵਾ ਲੈਂਦਾ। ਅੱਗੇ ਜਵਾਬ ਆਇਆ ਕਿ ਗੱਲ ਤਾਂ ਤੇਰੀ ਠੀਕ ਹੈ ਮਿੱਤਰਾ, ਮੈਂ ਪੈਸੇ ਬਹੁਤ ਕਮਾ ਲੈਂਦਾ, ਧਨੀਆਂ ਦੀ ਸੂਚੀ ਵਿੱਚ ਮੈਂ ਵੀ ਆਪਣਾ ਨਾਂ ਲਿਖਵਾ ਲੈਂਦਾ, ਪਰ ਰੁੱਖਾਂ ਨਾਲ ਛਾਵਾਂ ਮਿਟਦੀਆਂ, ਇਹ ਸਮਾਂ ਸਭ ਨੂੰ ਢਾਹ ਲੈਂਦਾ। ਉਹ ਕਿੰਨੇ ਧਨੀ ਹੋ ਹੋ ਤੁਰ ਗਏ, ਕੌਣ ਕਿਸੇ ਦਾ ਨਾਂ ਲੈਂਦਾ, ਕੌਣ ਲਿਖਦਾ ਫਿਰ ਸੱਚੀ ਗੁਰਬਾਣੀ ਜੇ ਨਾਨਕ ਹੱਠੀ ਪਾ ਲੈਂਦਾ। ਆ ਲੋਕ ਖੜੇ ਆ, ਛੱਤਾਂ ਤੇ ਖੜੇ ਆ, ਕੋਠਿਆਂ ਤੇ, ਭੈਣ ਜੀ ਹੋਰੀ ਆ ਸਾਰੇ ਪਰਿਵਾਰਾਂ ਸਮੇਤ। ਇਹ ਕਿਤੇ ਛੋਟੀ ਗੱਲ ਹੈ ਜੀ? ਆ ਫੁੱਲ ਇੱਥੇ ਫੁੱਲ ਭਰੇ ਪਏ ਨੇ, ਮੇਰੀ ਪੱਗ ਭਰੀ ਪਈ ਹੈ ਫੁੱਲਾਂ ਨਾਲ, ਇਹ ਛੋਟੀ ਗੱਲ ਹੈ ਜੀ? ਇਹਦਾ ਕਿਸੇ ਕਰੰਸੀ 'ਚ ਮੁੱਲ ਹੈ? ਇਹਨਾਂ ਫੁੱਲਾਂ ਦਾ ਕਿਸੇ ਕਰੰਸੀ 'ਚ ਮੁੱਲ ਹੈ? ਇਹ ਐਂ ਨਹੀਂ ਪੈ ਜਾਂਦੇ ਕੋਈ ਪੁਰਾਣੇ ਜਨਮਾਂ ਦੇ ਪੁੰਨ ਨੇ। ਲੀਡਰਾਂ ਨੂੰ ਅੱਜ ਦੀ ਡੇਟ 'ਚ ਲੋਕ ਛੱਤਰ ਮਾਰਦੇ ਆ ਤੇ ਤੁਸੀਂ ਮੇਰੇ ਤੇ ਫੁੱਲ ਸਿੱਟੀ ਜਾਂਦੇ ਹੋ। ਆਹੀ ਇਕੱਠ ਕਾਂਗਰਸ ਨੇ ਕਰਨਾ ਹੁੰਦਾ, ਸੱਤਰ ਹਜ਼ਾਰ ਦੀਆਂ ਕੱਲੀਆਂ ਜਲੇਬੀਆਂ ਲੱਗਣੀਆਂ ਸੀ ਤੇ ਬਾਕੀ ਦਾ ਸਮਾਨ ਬਾਅਦ ਚ। ਇੱਥੇ ਤੁਸੀਂ ਐਂ ਆ ਕੇ ਪਿਆਰ ਕਰਦੇ ਹੋ, ਫੋਟੋਆਂ ਖਿਚਾਉਂਦੇ ਹੋ, ਹੱਥ ਐਂ ਲਾਉਂਦੇ ਹੋ। ਮੈਨੂੰ ਬਜ਼ੁਰਗ ਐਂ ਹੱਥ ਲਾਵੇ, ਮੈਂ ਕਿਹਾ ਕੀ ਹੋ ਗਿਆ? ਕਹਿੰਦਾ ਪੁੱਤ ਮੁੱਖ ਮੰਤਰੀ ਤਾਂ ਬਹੁਤ ਬਣਾਏ ਆ, ਪਰ ਆਪਦੇ ਹੱਥੀਂ ਬਣਾਏ ਹੋਏ ਮੁੱਖ ਮੰਤਰੀ ਨੂੰ ਹੱਥ ਲਾ ਕੇ ਪਹਿਲੀ ਵਾਰ ਦੇਖਿਆ। ਆਮ ਆਦਮੀ ਪਾਰਟੀ, ਆਮ ਆਦਮੀ ਪਾਰਟੀ। ਸੋ ਬਹੁਤ ਬਹੁਤ ਤੁਹਾਡਾ। ਇੱਕ ਪਾਸੇ ਤਾਂ ਆਹ ਫੁੱਲ ਨੇ, ਆਹ ਪਿਆਰ ਹੈ, ਗੱਡੀ ਫੁੱਲਾਂ ਨਾਲ ਭਰੀ ਹੁੰਦੀ ਹੈ, ਮੈਂ ਜਾ ਕੇ ਘਰੇ ਜਾ ਕੇ ਜਦੋਂ ਉਤਰਦੇ ਹਾਂ ਤਾਂ ਫੁੱਲ ਕੱਢਣੇ ਪੈਂਦੇ। ਇੱਕ ਪਾਸੇ ਤਾਂ ਇਹ ਪਿਆਰ ਹੈ, ਦੂਜੇ ਪਾਸੇ ਆ ਕਾਂਗਰਸੀ ਨੇ, ਆ ਅਕਾਲੀ ਨੇ, ਆ ਭਾਜਪਾ ਵਾਲੇ ਨੇ, ਇਹਨਾਂ ਨਾਲ ਹੱਥ ਮਿਲਾ ਕੇ ਬਾਅਦ ਚ ਉਂਗਲਾਂ ਗਿਣਨੀਆਂ ਪੈਂਦੀਆਂ ਨੇ, ਪੂਰੀਆਂ ਨੇ ਜਾਂ ਲੈ ਗਏ ਇੱਕ ਅੱਧੀ। ਆਹ ਹਾਲਤ ਹੈ ਨਾ।
ਸੋ ਮੈਂ ਤਾਂ ਤੁਹਾਡੇ ਨਾਲ ਆ ਜੀ। ਇਹ ਦੋਨੇ ਕਾਂਗਰਸੀ ਤੇ ਭਾਜਪਾ ਵਾਲੇ, ਅਕਾਲੀ, ਇਹ ਸਾਰੇ ਮਿਲੇ ਹੋਏ ਨੇ, ਇਹ ਇਕੱਠੇ ਨੇ ਵੀ ਕਿਵੇਂ ਨਾ ਕਿਵੇਂ ਇਕੱਠੇ ਹੋ ਕੇ ਭਗਵੰਤ ਮਾਨ ਨੂੰ ਸਿੱਟ ਲਓ, ਬਾਅਦ ਚ ਆਪਾਂ ਹੀ ਲੁੱਟਾਂਗੇ। ਮੈਂ ਉਹਨਾਂ ਵਾਸਤੇ ਇੱਕ ਸ਼ੇਅਰ ਕਹਿਣਾ ਚਾਹੂੰਗਾ ਅੱਜ ਕਿ ਹਾਸੇ ਠੱਠੇ ਹੋ ਜਾਂਦੇ ਨੇ, ਹਾਸੇ ਠੱਠੇ ਹੋ ਜਾਂਦੇ ਨੇ, ਜਜ਼ਬੇ ਮੱਠੇ ਹੋ ਜਾਂਦੇ ਨੇ, ਉਹ ਰਲਦੇ ਨਹੀਂ ਤਾਂ ਸਾਧ ਨਹੀਂ ਰਲਦੇ ਨਹੀਂ, ਚੋਰ ਤਾਂ ਇਕੱਠੇ ਹੋ ਜਾਂਦੇ ਨੇ। ਇਹ ਸਭ ਇਕੱਠੇ ਨੇ ਇਹ ਸਾਰੇ, ਇਹਨਾਂ ਤੋਂ ਬਚਾਓ ਤੇ ਬਚੋ। ਦਸ ਤਰੀਕ ਨੂੰ ਪੰਜ ਨੰਬਰ ਦਾ ਬਟਨ ਦੱਬੋ। ਦਸ ਤਰੀਕ ਨੂੰ ਇਹੋ ਜਿਹੇ ਵੇਲੇ ਭੰਗੜੇ ਪੈਣੇ ਚਾਹੀਦੇ, ਇੱਥੇ ਗਲੀਆਂ ਦੇ ਵਿੱਚ ਢੋਲ ਵੱਜਣੇ ਚਾਹੀਦੇ ਆ ਕਿ ਸਾਡਾ ਬੰਦਾ ਜਿੱਤ ਗਿਆ, ਅਸੀਂ ਜਿੱਤ ਗਏ। ਕਿਉਂਕਿ ਆਮ ਤੌਰ ਤੇ ਕੀ ਹੁੰਦਾ ਸੀ ਪਹਿਲਾਂ ਸੱਤਰ ਪਝੱਤਰ ਸਾਲ ਲੀਡਰ ਜਿੱਤ ਜਾਂਦੇ ਸੀ, ਲੋਕ ਹਾਰ ਜਾਂਦੇ ਸੀ, ਉਹਨੂੰ ਪਤਾ ਹੀ ਨਹੀਂ ਲੱਗਦਾ ਸੀ ਬਾਅਦ ਚ ਕਿੱਥੇ ਜਾਈਏ। ਹੁਣ ਤੁਸੀਂ ਜਿੱਤੋ, ਆ ਜਿਹੜੇ ਲੀਡਰ ਬਣੇ ਫਿਰਦੇ ਆ ਆਪਣੇ, ਉਹਨੂੰ ਹਰਾਓ, ਤੁਸੀਂ ਜਿੱਤੋ। ਮੇਰੀ ਹੱਥ ਬੰਨ੍ਹ ਕੇ ਬੇਨਤੀ ਹੈ, ਮੈਨੂੰ ਉਮੀਦ ਹੈ ਕਿ ਤੁਸੀਂ ਮੇਰੇ ਮਾਣ ਰੱਖੋਗੇ ਮੇਰਾ, ਕਿਉਂਕਿ ਮੈਂ ਆਪ ਤਾਂ ਪੈਸੇ ਕਮਾਉਣੇ ਨਹੀਂ, ਇਹਨਾਂ ਵਾਲੇ ਮੈਂ ਰਹਿਣ ਨਹੀਂ ਦੇਣੇ। ਜਿੱਥੇ ਪਹਾੜਾਂ ਪਹੂੜਾਂ 'ਚ ਵੀ ਪਏ ਆ, ਕਈ ਥਾਵੇਂ ਪਏ ਆ ਇਹਨਾਂ ਦੇ, ਮੈਨੂੰ ਕੱਢ ਲੈਣ ਦਿਓ ਕਾਗਜ਼, ਜੇ ਦੇਖਦੇ ਜਾਓ ਤੁਸੀਂ, ਮੇਰੇ ਤੇ ਯਕੀਨ ਕਰੋ। ਇਹ ਬਹੁਤ ਦੁਖੀ ਇਸੇ ਗੱਲ ਤੋਂ ਨੇ ਯਾਰ, ਇਹ ਨਾ ਤਾਂ ਇਹਦੇ ਵਿਰੁੱਧ ਕੋਈ ਪਰਚਾ ਪੁਰਚਾ ਮਿਲਦਾ, ਨਾ ਇਹ ਆਪ ਕੋਈ ਕੰਮ ਗਲਤ ਕਰੇ, ਤੇ ਯਾਰ ਇਹ ਸਾਨੂੰ ਇਹ ਕਮਾਉਣ ਨਹੀਂ ਦਿੰਦਾ, ਸਾਡੀਆਂ ਸਾਰੀਆਂ ਹੀ ਬੰਦ ਕਰਤੀਆਂ। ਸੋ ਇਹਨਾਂ ਦੀਆਂ ਦੁਕਾਨਾਂ ਸਾਰੀਆਂ ਬੰਦ ਕਰਾਂਗੇ, ਜਿਹੜੀਆਂ ਲੋਕਾਂ ਨੂੰ ਲੁੱਟਣ ਵਾਲੀਆਂ ਦੁਕਾਨਾਂ ਖੋਲੀਆਂ ਸੀ ਨਾ, ਬੰਦ ਕਰਾਂਗੇ। ਪੈਸਾ ਖਜ਼ਾਨੇ ਚ ਆਊਗਾ, ਖਜ਼ਾਨੇ ਦਾ ਮੂੰਹ ਤੁਹਾਡੇ ਵੱਲ ਨੂੰ ਖੁੱਲੂਗਾ, ਭਾਵੇਂ ਮੁਹੱਲਾ ਕਲੀਨਿਕਾਂ ਦੇ ਰੂਪ ਚ ਹੋਵੇ, ਭਾਵੇਂ ਸਕੂਲਾਂ ਦੇ ਰੂਪ ਚ ਹੋਵੇ, ਭਾਵੇਂ ਬਿਜਲੀ ਫ੍ਰੀ ਦੇ ਰੂਪ ਚ ਹੋਵੇ, ਭਾਵੇਂ ਜਿਵੇਂ ਮਰਜ਼ੀ ਹੋਵੇ, ਸਰਕਾਰ ਦਾ ਫਰਜ਼ ਬਣਦਾ ਉਹ ਕਿਸੇ ਵੀ ਬਰਾਦਰੀ ਦੇ, ਚਾਹੇ ਪੰਜਾਹ ਬੰਦਿਆਂ ਦੀ ਬਰਾਦਰੀ ਹੈ, ਉਸ ਬਰਾਦਰੀ ਦੇ ਲੋਕਾਂ ਨੂੰ ਸੁਖੀ ਰੱਖੇ, ਉਹਦੇ ਪੁਰਖਿਆਂ ਦੇ, ਉਹਨਾਂ ਦੀਆਂ ਆਜ਼ਾਦੀਆਂ ਦੇ ਦਿਨ ਮਨਾਵੇ, ਦਿਹਾੜੇ ਮਨਾਵੇ। ਕੋਈ ਛੋਟਾ ਵੱਡਾ ਨਹੀਂ, ਪੰਜਾਬ ਹੈ ਪੀਰਾਂ, ਫਕੀਰਾਂ, ਗੁਰੂਆਂ, ਸ਼ਹੀਦਾਂ ਦੀ ਧਰਤੀ ਹੈ। ਹਰ ਪੈਰ ਪੈਰ ਤੇ ਮੰਦਰ ਹੈ, ਗੁਰਦੁਆਰਾ ਸਾਹਿਬ ਹੈ, ਬੁੱਤ ਲੱਗੇ ਹੋਏ ਨੇ। ਸਾਡੇ ਤੋਂ ਵੱਡਾ ਕੁਰਬਾਨੀਆਂ ਵਾਲਾ ਤਾਂ ਇਤਿਹਾਸ ਹੀ ਨਹੀਂ ਕਿਸੇ ਦਾ। ਤੇ ਅਸੀਂ ਫਿਰ ਬਾਹਰਲੇ ਮੁਲਕਾਂ ਨੂੰ ਭੱਜੀਏ। ਉਹ ਜਿੰਨਾ ਅੰਗਰੇਜ਼ਾਂ ਨੂੰ ਕੱਢਣ ਵਾਸਤੇ ਸਾਡੇ ਭਗਤ ਸਿੰਘ ਹੋਰੀ ਸੂਲੀਆਂ ਤੇ ਚੜ੍ਹ ਗਏ, ਅੱਜ ਉਹਨਾਂ ਅੰਗਰੇਜ਼ਾਂ ਕੋਲੇ ਪਹੁੰਚਣ ਵਾਸਤੇ ਤਰਸੀ ਜਾਂਦੇ ਆਪਾਂ ਕਿ ਵੀਜ਼ਾ ਲਵਾ ਦਿਓ ਜੀ, ਚਾਲੀ ਲੱਖ ਲੈ ਲਓ ਜੀ, ਪੈਂਤੀ ਲੱਖ ਲੈ ਲਓ ਜੀ। ਕਿਉਂ ਬਈ? ਕਿਉਂਕਿ ਆਹ ਚੱਜ ਦੇ ਨਹੀਂ ਨਿਕਲੇ, ਆ ਜਿਹੜੇ ਬਾਅਦ ਚ ਆਏ ਆਪਣੇ ਕੋਲੇ ਕਾਲੇ ਅੰਗਰੇਜ਼ ਜਿਹੜੇ ਆਪਾਂ ਨੇ ਚੁਣੇ ਸੀ, ਉਹ ਚੱਜ ਦੇ ਨਹੀਂ ਨਿਕਲੇ।
ਨਹੀਂ ਤਾਂ ਕੀ ਲੋੜ ਪੈਂਦੀ ਬਾਹਰਲੇ ਮੁਲਕਾਂ ਜਾਣ ਦੀ? ਇਹੋ ਜਿਹੀ ਧਰਤੀ ਹੈ, ਉਹੀ ਕੌਮ ਹੈ, ਉਹੀ ਮਿਹਨਤੀ ਹੈ। ਸੋ ਵੀਰੋ, ਇਹ ਗੱਲ ਮੇਰੇ ਤੇ ਹੁਣ ਮੈਨੂੰ ਮੌਕਾ ਦਿੱਤਾ, ਮੈਂ ਪ੍ਰਮਾਤਮਾ ਅੱਗੇ ਅਰਦਾਸ ਕਰਦਾ ਰਹਿਣਾ ਕਿ ਪ੍ਰਮਾਤਮਾ ਮੈਥੋਂ ਇਹੋ ਜਿਹੇ ਫੈਸਲੇ ਕਰਾਈਂ ਜਿਹਦੇ ਨਾਲ ਕਿਸੇ ਘਰ ਦਾ ਚੁੱਲ੍ਹਾ ਬਲੇ, ਦੀਵਾਲੀਆਂ ਦੇ ਦੀਵੇ ਜਗਣ, ਤੰਦਰੁਸਤੀਆਂ, ਇੱਜ਼ਤਾਂ, ਮਾਨ ਸਨਮਾਨ ਵਧੇ। ਮੇਰੇ ਹੱਥੋਂ ਕੋਈ ਇਹੋ ਜਿਹਾ ਫੈਸਲਾ ਨਾ ਕਰਵਾ ਲਈਂ ਕਿ ਜਿਹਦੇ ਨਾਲ ਕਿਸੇ ਦੀ ਨੌਕਰੀ ਚਲੀ ਜਾਵੇ ਜਾਂ ਕਿਸੇ ਦਾ ਬਲਦਾ ਚੁੱਲ੍ਹਾ ਜਿਹੜਾ ਉਹ ਬੁੱਝੇ। ਇਹ ਪ੍ਰਮਾਤਮਾ ਅੱਗੇ ਅਰਦਾਸ ਕਰਦਾ। लोगों को अक्सर कहते सुना है, जिंदा रहे तो फिर मिलेंगे, लेकिन इस दिल ने कहा है, मिलते रहे तो जिंदा रहेंगे। ਬਹੁਤ ਬਹੁਤ ਧੰਨਵਾਦ। ਦੋਨੇ ਹੱਥ ਉੱਪਰ ਚੱਕ ਕੇ ਦੋ ਨਾਅਰੇ ਲਾ ਦਿਓ। ਇਨਕਲਾਬ, ਇਨਕਲਾਬ, भारत माता की, ਬੋਲੇ ਸੋ ਨਿਹਾਲ। ਬਹੁਤ ਬਹੁਤ ਤੁਹਾਡਾ ਧੰਨਵਾਦ।